ਅੱਗੇ ਨਾਲੋਂ ਤਾਂ ਬਿਹਤਰ ਜੇ, ਅੱਗੇ ਤਾਂ ਬਹੁਤ ਬੁਰਾ ਹਾਲ ਸੀ ਜਦੋਂ ਹੜ੍ਹ ਆਇਆ ਸੀਗਾ ਕਿ ਕਿਉਂਕਿ ਤਿੰਨ ਦਿਨ ਸਾਨੂੰ ਉੱਪਰ ਰਹਿਣਾ ਪਿਆ, ਉਹ ਵੀ ਧੁੱਪ ਦੇ ਵਿੱਚ, ਅਤੇ ਬਾਰਿਸ਼ ਨਿੱਕੀ ਨਿੱਕੀ ਹੁੰਦੀ ਰਹੀ। ਅਤੇ ਨੂੰਹ ਨੂੰ ਅਤੇ ਪੋਤਰੇ ਨੂੰ ਇਸੇ ਕਰਕੇ ਵੀ ਕਿਤੇ ਭੇਜਿਆ ਸੀਗਾ ਵੀ ਰਹਿਣ ਨੂੰ ਜਗ੍ਹਾ ਨਹੀਂ ਉੱਪਰ। ਅਤੇ ਇਸ ਕਰਕੇ ਫਿਰ ਆਪ ਤੁਹਾਨੂੰ ਪਤਾ ਜਿਸ ਤਰ੍ਹਾਂ ਬਾਰਿਸ਼ ਦੇ ਵਿੱਚ, ਕਿਸ ਤਰ੍ਹਾਂ ਮੀਂਹ ਦੇ ਵਿੱਚ ਰਹਿੰਦੇ ਉੱਤੇ, ਰੋਟੀ ਪਾਣੀ ਬਣਾਉਂਦੇ ਰਹੇ, ਖਾਂਦੇ ਰਹੇ ਮਾੜਾ ਮੋਟਾ।
ਇਹ ਸਰ ਸਾਡੇ ਪਿੰਡ ਦਾ ਨਾਂ ਚੜ੍ਹਪੁਰ ਆ। ਆ ਵਿਸ਼ਵ ਚੈਂਬਰ ਸਿੱਖ ਕਮਰਸ਼ੀਅਲ, ਇਹ ਸਾਡੇ ਪਿੰਡ ਵਿੱਚ ਆ ਜੋ ਹੜ੍ਹ ਜਿਹੜਾ ਵਾ ਹਟ ਗਿਆ ਵਾ ਹੁਣ ਪਾਣੀ, ਤੇ ਸਾਡੇ ਪਿੰਡ ਵਿੱਚ ਇਹ ਲੈ ਕੇ ਆਏ ਨੇ, ਦਵਾਈਆਂ ਲੈ ਕੇ ਆਏ ਨੇ, ਸਹਾਇਤਾ ਕਰਨ ਆਏ ਲੋਕਾਂ ਦੀ ਆਏ ਨੇ, ਵੀ ਸੜਕਾਂ ਵੀ ਸਾਡੀਆਂ ਟੁੱਟੀਆਂ ਨੇ, ਵੀ ਆਉਣ ਜਾਣ ਨੂੰ ਕਿਤੇ ਰਾਹ ਨਹੀਂ ਹੈਗਾ ਹੁਣ, ਤੇ ਇਹ ਸਾਡੀ ਮਦਦ ਕਰਨ ਵਾਸਤੇ ਸਾਡੇ ਪਿੰਡ ਵਿੱਚ ਆਏ ਨੇ। ਵੀ ਇਹਨਾਂ ਦੀ ਬਹੁਤ ਬਹੁਤ ਧੰਨਵਾਦ ਆ ਜਿਹੜੇ ਏਡੀ ਦੂਰੋਂ ਆਏ ਨੇ। ਵੀ ਬਿਮਾਰੀਆਂ ਫੈਲਣ ਦਾ ਹੁਣ ਬਹੁਤ ਜ਼ਿਆਦਾ ਡਰ ਆ ਤੇ ਇਹ ਸਾਡੇ ਪਿੰਡ ਦੀ ਮਦਦ ਕਰਨ ਆਏ।
ਬਹੁਤ ਫਾਇਦਾ ਹੋਇਆ ਭਾਜੀ। ਇਹ ਸਾਡੇ ਰਾਹ ਟੁੱਟੇ ਪਾਣੀ ਆਉਣ ਕਰਕੇ, ਰਾਹ ਵੀ ਖਰਾਬ, ਸਾਡੇ ਕੋਲ ਜਾਇਆ ਨਹੀਂ ਜਾਂਦਾ। ਵਧੀਆ ਕੀਤਾ ਇਹਨਾਂ ਨੇ ਕਿ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਸਾਨੂੰ ਦਵਾਈ ਦੀ ਮੁਸ਼ਕਲਾਂ, ਮੱਛਰ ਮੁੱਛਰ ਲੜ ਕੇ ਧੱਫੜ ਵੀ, ਕਈ ਅਲਰਜੀ ਵੀ ਹੋ ਜਾਂਦੀ ਹੈ, ਤੇ ਬ- ਬਹੁਤ ਵਧੀਆ ਕੀਤਾ ਕਿ ਜਿਹੜਾ ਇੱਥੇ ਇਹਨਾਂ ਕੈਂਪ ਲਾਇਆ ਦਵਾਈਆਂ ਦਾ। ਕੈਂਪ 'ਚ ਡੰਗਰਾਂ ਦੀਆਂ ਦਵਾਈਆਂ ਮਿਲੀਆਂ, ਬੱਚਿਆਂ ਵਾਸਤੇ ਮਿਲੀਆਂ, ਸਾਡੇ ਵਾਸਤੇ ਮਿਲੀਆਂ, ਬੁਖਾਰ ਦੀਆਂ, ਅਲਰਜੀ ਵਾਸਤੇ।
ਅੱਜ ਅਸੀਂ World Sikh Chamber of Industries ਵੱਲੋਂ ਜਿਹੜਾ ਮੈਡੀਕਲ ਕੈਂਪ ਹੈ, ਉਹ ਅਜਨਾਲਾ ਏਰੀਆ ਦੇ ਵਿੱਚ ਜਿਹੜੇ ਫਲੱਡ ਅਫੈਕਟਡ ਏਰੀਆਸ ਨੇ, ਉਹਦੇ ਵਿੱਚ ਮੈਡੀਕਲ ਕੈਂਪ ਲਗਾਉਣ ਲਈ ਆਏ ਹਾਂ, ਜਿਹਦੇ ਵਿੱਚ ਗੱਗੋਮਾਹਲ, ਸੋਫੀਆ, ਚਾੜਪੁਰ ਆਦਿ ਪਿੰਡ ਹੁਣ ਤੱਕ ਅਸੀਂ ਕਵਰ ਕੀਤੇ ਨੇ ਤੇ ਬਹੁਤ ਵੱਡੀ ਗਿਣਤੀ ਵਿੱਚ ਬੱਚੇ, ਬੁੱਢੇ, ਜਵਾਨ, ਜਿਨ੍ਹਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ, ਉਹਨਾਂ ਨੂੰ ਡਾਕਟਰਸ ਦੀ ਟੀਮ, ਨਰਸਸ ਦੀ ਟੀਮ ਜਿਹੜੀ ਹੈ, ਉਹ ਜਿਹੜੀਆਂ ਵੀ ਦਵਾਈਆਂ ਨੂੰ ਚਾਹੀਦੀਆਂ ਨੇ, ਉਹ ਦਵਾਈਆਂ ਉਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ।
World Sikh Chamber of Commerce ਦੀ ਅਜਨਾਲਾ ਜਿਹੜੀ ਟੀਮ ਹੈ, ਅਜਨਾਲਾ ਆਈ ਸੀ।
River cruise.
ਅਸੀਂ ਆਏ ਹਾਂ ਰਾਵੀ ਦੇ ਕੰਢੇ, ਦੇਖ ਰਹੇ ਹਾਂ। ਤੁਸੀਂ ਦੇਖੋ, ਸਾਰੇ ਦੇ ਸਾਰੇ ਪਿੰਡ ਰੁੜ ਗਏ ਨੇ। ਇਹ ਦੇਖੋ ਕਿਵੇਂ ਸਾਰੀ ਦ- ਜ਼ਮੀਨ ਰਾਵੀ ਦੇ ਅੰਦਰ ਅ, ਧਸ ਗਈ ਹੈ। ਅਸੀਂ ਬੀਐਸਐਫ ਤੋਂ ਬੋਟ ਅਰੇਂਜ ਕਰਕੇ ਸਾਰਾ ਸਰਵੇ ਕਰਨ ਆਏ ਹਾਂ ਤੇ ਇਹ ਇਹ ਦੇਖੋ, ਪੂਰੀ ਦੀ ਪੂਰੀ, ਪਿੱਛੇ ਪਿੱਛੇ ਇੱਕ ਵਾਰ ਦਿਖਾ ਦਿਓ, ਪੂਰੀ ਦੀ ਪੂਰੀ ਜ਼ਮੀਨ ਨਾਲ ਪੇੜ ਸਨੇ ਪੂਰੇ ਦੇ ਪੂਰੇ ਰਾਵੀ ਦੇ ਅੰਦਰ ਚਲੇ ਗਏ ਨੇ। ਕਿੰਨਾ ਮਾਲੀ ਨੁਕਸਾਨ ਹੋਇਆ ਪੰਜਾਬ ਦਾ। ਸੋ ਮੈਂ ਸਾਰੇ ਐਨਜੀਓਜ਼ ਨੂੰ, ਭਾਰਤ ਸਰਕਾਰ ਨੂੰ ਰਿਕੁਐਸਟ ਕਰਾਂਗਾ ਕਿ ਜਲਦੀ ਤੋਂ ਜਲਦੀ ਇਹ ਸਾਰਾ ਮੁਆਇਨਾ ਕੀਤਾ ਜਾਏ। ਇਹਨਾਂ ਦੀ ਦੁਬਾਰਾ ਫਸਲਾਂ ਜਿਹੜੀ ਹੈ ਸਭ ਪਾਣੀ ਦੇ ਅੰਦਰ ਚਲੀ ਗਈਆਂ। ਤੁਸੀਂ ਦੇਖੋ ਸਾਹਮਣੇ ਉਹ ਵੀ ਗਿਰ ਗਿਆ, ਨੀਚੇ ਪੋਸਟ ਵੀ ਗਿਰ ਗਿਆ। ਇਹ ਸਭ ਦਾ ਕੁਝ ਕੀਤਾ ਜਾਏ। ਔਰ ਕਈ ਅੱਗੇ ਵੀ ਪਿੰਡ ਹੈਗੇ ਨੇ, ਇੱਧਰ ਵੀ ਪਿੰਡ ਹੈਗੇ ਨੇ, ਇੱਧਰ ਵੀ ਪਿੰਡ ਹੈਗੇ ਨੇ, ਜਿੱਥੇ ਕੋਈ ਹੈਲਪ ਨਹੀਂ ਪਹੁੰਚ ਪਾ ਰਹੀ। ਸਾਡੀ ਟੀਮ ਲੱਗੀ ਹੋਈ ਹੈ ਕਿ ਅਸੀਂ ਉੱਥੇ ਤੱਕ ਹੈਲਪ ਪਹੁੰਚਾ ਸਕੀਏ, ਘੱਟੋ ਘੱਟ ਮੈਡੀਕਲ ਹੈਲਪ ਤੇ ਪਹੁੰਚਾ ਸਕੀਏ। ਲੰਗਰ ਤੇ ਸਭ ਜਗ੍ਹਾ ਪਹੁੰਚ ਹੀ ਗਿਆ ਹੈ। ਅਸੀਂ ਮੈਡੀਸਨ ਦੀ ਅ, ਪੂਰੀ ਟੀਮ ਹੁਣੇ ਇੱਕ ਹੋਰ ਬੋਟ ਦੇ ਅੰਦਰ ਸਾਰੀ ਦਵਾਈਆਂ ਲੈ ਕੇ ਅੱਗੇ ਤੱਕ ਪਹੁੰਚ ਰਹੀ ਹੈ।
ਅੱਜ World Sikh Chamber of Commerce ਦੀ ਜਿਹੜੀ ਹੈ ਆਪਣਾ ਆਲ ਇੰਡੀਆ ਦੀ ਟੀਮ ਜਿਹੜੀ ਹੈ, ਸਾਡੇ ਗਲੋਬਲ ਚੇਅਰਮੈਨ ਪਰਮੀਤ ਸਿੰਘ ਚੱਢਾ ਜੀ, ਉਹਨਾਂ ਦੀ ਸਾਰੀ ਟੀਮ ਔਰ ਨਾਲ ਸਾਡੇ ਪੰਜਾਬ ਦੀ ਟੀਮ ਸਾਰੀ ਜਿਹੜੀ ਹੈ, ਇਹ ਆਪਣੇ ਹੜ੍ਹਾਂ ਵਾਲੇ ਪਿੰਡਾਂ ਦੇ ਵਿੱਚ ਅਸੀਂ ਆਏ ਹਾਂ ਔਰ ਇੱਥੇ ਸਾਰਾ ਦਵਾਈਆਂ ਦਾ ਲੰਗਰ ਜਿਹੜਾ ਲਾਇਆ ਤੇ ਦੇਖ ਰਹੇ ਹਾਂ ਕਿ ਬਹੁਤ ਸਾਰਾ ਨੁਕਸਾਨ ਜਿਹੜਾ, ਜਿਹੜੀਆਂ ਸ- ਫੌਜਾਂ ਦੀਆਂ ਫੌਜੀਆਂ ਦੀਆਂ ਚੌਂਕੀਆਂ ਜਿਹੜੀਆਂ ਨੇ, ਉਹ ਵੀ ਸਾਰੀਆਂ ਤਬਾਹ ਹੋ ਗਈਆਂ ਨੇ। ਤੁਸੀਂ ਦੇਖ ਰਹੇ ਹੋ ਜਿੱਥੇ ਘਰ ਬਹੁਤ ਜ਼ਿਆਦਾ ਤਬਾਹ ਹੋਏ ਨੇ ਔਰ ਪਾਣੀ ਜਿਹੜਾ ਛੇ ਸੱਤ ਸੱਤ ਫੁੱਟ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਔਰ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਵੀ ਜਿਨ੍ਹਾਂ ਪਿੰਡਾਂ ਦੇ ਵਿੱਚ ਹੁਣ ਪਾਣੀ ਲਹਿ ਗਿਆ, ਉੱਥੇ ਦਵਾਈਆਂ ਦੀ ਜ਼ਰੂਰਤ ਹੈ ਔਰ ਸਾਡੀ ਸਾਰੀ ਟੀਮ ਜਿਹੜੀ ਉੱਥੇ ਦਵਾਈਆਂ ਦੇ ਰਹੀ ਹੈ। ਤੇ ਪਾਣੀ ਦੇਖੋ ਤੁਸੀਂ ਕਿੰਨੇ ਕਿੰਨੇ ਫੁੱਟ ਪਾਣੀ ਜਿਹੜਾ ਇੱਥੇ ਆਇਆ ਹੋਇਆ। ਤੇ ਅਸੀਂ ਤਿੰਨ ਚਾਰ ਦਿਨ, ਪੰਜ ਦਿਨ, ਜਿੰਨੇ ਦਿਨ ਵੀ ਇੱਥੇ ਲੋੜ ਪਈ, ਅਸੀਂ ਸਾਰੀ ਟੀਮ ਜਿਹੜੀ ਇੱਥੇ ਸੇਵਾ ਕਰੇਗੀ।
ਕਾਮਰਸ ਆਲ ਇੰਡੀਆ ਦੀ ਟੀਮ ਤੇ ਪੰਜਾਬ ਦੇ ਚੇਅਰਮੈਨ ਸਰਦਾਰ ਰਜਿੰਦਰ ਸਿੰਘ ਮਰਵਾਹਾ ਜੀ ਦੀ ਅਗਵਾਈ ਹੇਠ ਅਸੀਂ ਅ, ਪੰਜਾਬ ਦੇ ਰਮਦਾਸ ਦੇ ਪਿੰਡਾਂ ਦੇ ਵਿੱਚ, ਰਾਵੀ ਦੇ ਕੰਢੇ ਕੰਢੇ ਜਿਹੜੇ ਪਿੰਡਾਂ ਜਿੱਥੇ ਬਿਲਕੁਲ ਇਮਦਾਦ ਨਹੀਂ ਪਹੁੰਚੀ ਸੀ, ਉੱਥੇ ਅਸੀਂ ਦਵਾਈਆਂ ਦੀ ਮਦਦ ਵਾਸਤੇ ਕੈਂਪ ਲਗਾਉਣ ਵਾਸਤੇ ਆਏ ਹਾਂ।
ਮਾਰ ਦੋ।
ਵਿਸ਼ਵ ਸਿੱਖ ਚੈਂਬਰ ਆਫ਼ ਕਾਮਰਸ ਜਿਹੜਾ ਵਾ, ਇਹਦੇ ਦਿੱਲੀ ਦੇ ਗਲੋਬਲ ਚੇਅਰਮੈਨ ਤੇ ਅੰਮ੍ਰਿਤਸਰ ਦੇ ਚੇਅਰਮੈਨ ਜਿਹੜੇ ਆ, ਸਾਰੀ ਆਪਣੀ ਟੀਮ ਨੂੰ ਲੈ ਕੇ ਇੱਥੇ ਆਏ ਆ।
ਅੱਛਾ, ਠੀਕ ਹੈ।
ਇਹਨਾਂ ਨੇ ਪਿੰਡ ਪਹਿਲਾਂ ਸੂਫੀਆਂ, ਫਿਰ ਚਾੜਪੁਰ ਤੇ ਫਿਰ ਛੰਨਾ ਪਿੰਡ ਦੇ ਵਿੱਚ ਮੈਡੀਕਲ ਲੰਪ- ਕੈਂਪ ਲਾ ਕੇ ਜਿਹੜੇ ਲੋੜਵੰਦ ਮਰੀਜ਼ ਆ, ਉਹਨਾਂ ਨੂੰ ਦਵਾਈਆਂ ਦਿੱਤੀਆਂ ਵਾ ਤੇ ਤਾਂ ਕਿ ਜਿਹੜਾ ਇਸ ਵੇਲੇ ਮੁਸ਼ਕਲ 'ਚ ਲੋਕ ਫਸੇ ਆ, ਉਹਨਾਂ ਦੀ ਸਹਾਇਤਾ ਕੀਤੀ ਜਾ ਸਕੇ।
ਜੀ ਸਰ, ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ ਰਾਵੀ ਦਰਿਆ ਕਿੰਨਾ ਉੱਪਰ ਚੜ੍ਹ ਕੇ ਆਇਆ ਸੀ। ਪਿੱਛੇ ਪਤਾ ਕੀਤਾ ਕਿ ਇੱਥੇ ਪੰਦਰਾਂ ਫੁੱਟ ਪਾਣੀ ਪਿੰਡਾਂ 'ਚ ਚੜ੍ਹ ਕੇ ਆਇਆ ਸੀ ਤੇ ਹੁਣ ਆਪਾਂ ਪੂਰਾ ਸਰਵੇ ਕੀਤਾ। ਇੱਥੇ ਦਵਾਈਆਂ ਦੀ ਸਾਡੀ ਇੱਕ ਹੋਰ ਜਿਹੜੀ ਬੋਟ ਆ, ਉਹ ਆ ਰਹੀ ਹੈ। ਇਹਦੇ ਨਾਲ ਆਪਾਂ ਜਿਹੜੇ ਵੀ ਲੋੜਵੰਦ ਬੰਦੇ ਸਾਰਿਆਂ ਨੂੰ ਆਪਾਂ ਪਹੁੰਚਾ ਰਹੇ ਹਾਂ। ਜਿੰਨਾ ਹੋ ਸਕਦਾ ਅਸੀਂ ਲੇਡੀਜ਼, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਆਪਾਂ ਦਵਾਈ ਪਹੁੰਚਾ ਰਹੇ ਹਾਂ। ਵਰਲਡ ਸਿੱਖ ਚੈਂਬਰ ਕਾਮਰਸ ਚੈਂਬਰ ਸਾਡੇ ਨਾਲ ਪੂਰੀ W S C C ਦੀ ਟੀਮ ਹੈ। ਪਰਮੀਤ ਜੀ ਸਾਡੇ ਗਲੋਬਲ ਪ੍ਰੈਜ਼ੀਡੈਂਟ ਨੇ ਸਾਰੇ। ਸੋ ਬਹੁਤ ਦੁੱਖ ਵੀ ਹੁੰਦਾ, ਲੇਕਿਨ ਇੱਕ ਤਰ੍ਹਾਂ ਦੇ ਨਾਲ ਬਹੁਤ ਸਾਨੂੰ ਸਕੂਨ ਵੀ ਮਿਲਦਾ, ਬਹੁਤ ਸਾਨੂੰ ਹਿੰਮਤ ਵੀ ਮਿਲਦੀ ਹੈ ਦੇਖ ਕੇ ਕਿ ਸਾਡੇ ਨਾਲ ਦੇ ਜਿਹੜੇ ਐਨ ਜੀ ਓਜ਼ ਨੇ, ਸਭ ਨੇ ਮਿਲ ਕੇ ਪੰਜਾਬ ਨੂੰ ਯੂਨਾਈਟ ਕੀਤਾ ਤੇ ਆਪਾਂ ਹੀ ਉਮੀਦ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਆਪਾਂ ਵਾਪਸ ਸਟੈਂਡ ਹੋ ਸਕੀਏ।